ਪੰਜਾਬ ਦੀਆਂ ਮੰਡੀਆਂ ਦੇ ਵਿੱਚ ਬਾਸਮਤੀ ਦੀ ਆਮਦ ਸ਼ੁਰੂ ਹੋ ਚੁੱਕੀ ਹੈ। ਸਮੇਂ ਦੇ ਨਾਲੋਂ ਪਹਿਲਾਂ ਹੀ ਬਾਸਮਤੀ ਦੀ ਆਮਦ ਸ਼ੁਰੂ ਹੋ ਚੁੱਕੀ ਹੈ। ਅਗੇਤੀ ਲੱਗੀ ਬਾਸਮਤੀ 1509 ਹੈ ਜਿਹੜੀ, ਉਹ ਮੰਡੀਆਂ 'ਚ ਆ ਰਹੀ ਹੈ। ਪਿਛਲੇ ਸਾਲ ਦੇ ਨਾਲੋਂ ਬਾਸਮਤੀ 5-7 ਦਿਨ ਪਹਿਲਾਂ ਹੀ ਆਉਣੀ ਸ਼ੁਰੂ ਹੋ ਗਈ। ਭਾਵੇਂ ਇਸ ਵੇਲੇ ਮੋਇਸਚਰ ਕਾਫੀ ਮਾਤਰਾ 'ਚ ਆ ਰਿਹਾ ਅਤੇ ਹਰਾ ਦਾਣਾ ਵੀ ਬਾਸਮਤੀ 'ਚ ਆ ਰਿਹਾ, ਪਰ ਵਪਾਰੀ ਖਰੀਦ ਕਰ ਰਿਹਾ। ਹਰਿਆਣਾ ਦੀਆਂ ਮੰਡੀਆਂ ਦੇ ਵਿੱਚ ਜਾਂ ਦਿੱਲੀ ਦੀਆਂ ਮੰਡੀਆਂ ਦੇ ਵਿੱਚ ਬਾਸਮਤੀ 10-12 ਦਿਨ ਹੋ ਗਏ ਆਉਂਦੀ ਨੂੰ, ਜਾਂ ਉਸ ਤੋਂ ਵੀ ਪਹਿਲਾਂ ਦੀ ਬਾਸਮਤੀ ਆ ਰਹੀ ਹੈ। ਕਈ ਮੰਡੀਆਂ ਦੇ ਵਿੱਚ ਤਾਂ ਬਾਸਮਤੀ ਕਾਫੀ ਆਉਣੀ ਸ਼ੁਰੂ ਹੋ ਗਈ, ਮੰਡੀਆਂ ਭਰ ਚੁੱਕੀਆਂ ਨੇ। ਰੇਟਾਂ ਦੇ ਵਿੱਚ ਪਿਛਲੇ ਸਾਲ ਵਾਲਾ ਨਜ਼ਾਰਾ ਤਾਂ ਵੇਖਣ ਨੂੰ ਨਹੀਂ ਮਿਲ ਰਿਹਾ। ਰੇਟ ਪਿਛਲੇ ਸਾਲ ਦੇ ਨਾਲੋਂ 400-500 ਰੁਪਏ ਕੁਇੰਟਲ ਹੇਠਾਂ ਚੱਲ ਰਹੇ ਨੇ। ਪਿਛਲੇ ਸਾਲ ਅਗੇਤੀ ਬਾਸਮਤੀ ਵੀ 3300-3400 ਰੁਪਏ ਕੁਇੰਟਲ ਤੱਕ ਵਿਕ ਜਾਂਦੀ ਸੀ, ਪਰ ਇਸ ਵਾਰ ਬਾਸਮਤੀ ਦੇ ਜਿਹੜੇ ਰੇਟ ਨੇ 2400-2500 ਤੋਂ ਸ਼ੁਰੂ ਹੋਏ ਨੇ। ਪਿਛਲੇ ਕੁਝ ਦਿਨਾਂ ਤੱਕ ਤਾਂ 2400-2500 ਦਾ ਰੇਟ ਹੀ ਚੱਲਦਾ ਰਿਹਾ ਅਤੇ ਫਿਰ MEP ਦੇ ਵਿੱਚ ਢਿੱਲ ਦੇਣ ਦੀਆਂ ਖਬਰਾਂ ਦੇ ਨਾਲ ਬਾਸਮਤੀ ਦੇ ਰੇਟ ਦੇ ਵਿੱਚ ਥੋੜ੍ਹਾ ਬੜਾ ਸੁਧਾਰ ਹੋਇਆ, ਪਰ ਰੇਟ ਸੁਫੀਸ਼ੈਂਟ ਨਹੀਂ ਹੈਗੇ। ਪਿਛਲੇ ਸਾਲ ਦੀ ਤਰ੍ਹਾਂ ਕਿਸਾਨਾਂ ਨੂੰ ਰੇਟ ਨਹੀਂ ਮਿਲ ਰਹੇ। ਇਸ ਦਾ ਇੱਕ ਵੱਡਾ ਕਾਰਨ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਬਾਸਮਤੀ ਦੇ ਰੇਟਾਂ ਦੇ ਵਿੱਚ ਮੰਦੀ ਵੀ ਦੱਸਿਆ ਜਾ ਰਿਹਾ। ਐਕਸਪੋਰਟਰ ਪਿਛਲੇ ਸਾਲ ਨੁਕਸਾਨ ਦੇ ਵਿੱਚ ਰਹੇ ਨੇ, ਇਸ ਕਰਕੇ ਵੀ ਥੋੜ੍ਹਾ ਜਿਹੜਾ ਹੱਥ ਪਿੱਛੇ ਖਿੱਚ ਰਹੇ ਨੇ। ਹਰਿਆਣਾ ਦੀਆਂ ਮੰਡੀਆਂ ਦੇ ਵਿੱਚ, ਪੰਜਾਬ ਦੀਆਂ ਮੰਡੀਆਂ ਦੇ ਵਿੱਚ ਇਸ ਵੇਲੇ ਕੀ ਰੇਟ ਚੱਲ ਰਹੇ ਨੇ, ਇਹਦੇ ਬਾਰੇ ਗੱਲ ਕਰਦੇ ਹਾਂ। ਜੇ ਚੈਨਲ ਦੇ ਉੱਤੇ ਪਹਿਲੀ ਵਾਰੀ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ, ਵੀਡੀਓ ਸਮੇਂ ਸਿਰ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਕਰ ਦਿਆ ਕਰੋ, ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਦੇ ਨਾਲ ਸ਼ੇਅਰ ਹੋ ਸਕੇ। ਵੱਖ-ਵੱਖ ਮੰਡੀਆਂ ਦੇ ਇਸ ਵੇਲੇ ਕੀ ਰੇਟ ਚੱਲਦੇ ਨੇ, ਪਹਿਲਾਂ ਹਰਿਆਣੇ ਦੀ ਆਪਾਂ ਗੱਲ ਕਰ ਲੈਂਦੇ ਹਾਂ। ਹਰਿਆਣੇ ਦੇ ਵਿੱਚ ਸਰਸਾ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ ਹੈ, 2550 ਰੁਪਏ ਤੱਕ 1509 ਵਿਕੀ ਹੈ। ਰੇਟ ਦੇ ਵਿੱਚ ਥੋੜ੍ਹੀ ਕਮਜ਼ੋਰੀ ਆਈ ਹੈ। ਅਤੇ ਟੋਹਾਣਾ ਮੰਡੀ 1509 2715 ਤੱਕ ਵਿਕੀ ਹੈ। ਸੋਨੀਪਤ ਦੇ ਵਿੱਚ 1509 ਦਾ ਜਿਹੜਾ ਰੇਟ ਹੈ 2700 ਰੁਪਏ। ਜਾਖਲ ਦੀ ਮੰਡੀ ਵਿੱਚ 1509 ਰੇਟ 2650 ਰੁਪਏ ਤੱਕ ਵਿਕੀ ਹੈ। ਰਦੌਰ ਮੰਡੀ ਦਾ ਵਿੱਚ 2850 ਤੱਕ ਵਿਕੀ ਆ। ਲਾਡਵਾ ਮੰਡੀ 1509 ਦਾ ਜਿਹੜਾ ਰੇਟ ਰਿਹਾ 2775 ਰੁਪਏ ਕੁਇੰਟਲ ਰਿਹਾ। ਬੂੰਦੀ ਦੇ ਵਿੱਚ ਬੂੰਦੀ ਮੰਡੀ 1509 2625, 17-18 ਉੱਥੇ ਆਈ ਆ ਪੁਰਾਣੀ 3730 ਰੁਪਏ ਤੱਕ, 1401 3760 ਰੁਪਏ ਤੱਕ ਵਿਕੀ ਹੈ। ਤਰਾਵੜੀ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ ਰਿਹਾ 2820 ਰੁਪਏ। ਪੁਰਾਣੀ 1509 ਜਿਹੜੀ ਸੀਗੀ ਉਹਦਾ 3150 ਰੁਪਏ ਤੱਕ ਵਿਕੀ ਹੈ। 17-18 ਜਿਹੜੀ ਉਹ 3960 ਰੁਪਏ ਤੱਕ ਪੁਰਾਣੀ ਵਿਕੀ ਆ।
ਅਤੇ ਜਿਹੜੀਆਂ ਦਿੱਲੀ ਦੇ ਨਾਲ ਹਰਿਆਣੇ ਦੇ ਲੱਗਦੀਆਂ ਮੰਡੀਆਂ ਨੇ, ਉਹਨਾਂ 'ਚ ਨਰੇਲਾ ਮੰਡੀ ਆਉਂਦੀ ਆ, ਉੱਥੇ 1509 2650 ਰੁਪਏ ਤੱਕ ਵਿਕੀ ਆ। ਬਾਬਰਪੁਰ ਮੰਡੀ ਆ, 1509 2700 ਰੁਪਏ ਕੁਇੰਟਲ ਤੱਕ ਵਿਕੀ ਆ। ਕੋਟਾ ਦੀ ਮੰਡੀ ਦੇ ਵਿੱਚ 1509 2690 ਰੁਪਏ ਤੱਕ ਵਿਕੀ ਆ। ਹੁਣ ਪੰਜਾਬ ਦੀ ਗੱਲ ਕਰਦੇ ਹਾਂ। ਪੰਜਾਬ ਦੇ ਵਿੱਚ ਕੁਝ ਮੰਡੀਆਂ 'ਚ ਬਾਸਮਤੀ ਆਈ ਆ। ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ 1509 ਦਾ ਜਿਹੜਾ ਰੇਟ ਰਿਹਾ, 2890 ਰੁਪਏ ਤੱਕ ਰਿਹਾ। ਜੰਡਿਆਲਾ ਗੁਰੂ 1509 ਉੱਥੇ ਆਈ ਆ, 2875 ਤੱਕ ਵਿਕੀ ਆ। ਬਟਾਲਾ ਦੇ ਵਿੱਚ 1509 ਦਾ ਜਿਹੜਾ ਰੇਟ ਰਿਹਾ, 2790 ਰੁਪਏ ਤੱਕ 1509 ਵਿਕੀ ਆ। ਰਾਜਪੁਰਾ ਦੀ ਗੱਲ ਕਰ ਲਈਏ, ਉੱਥੇ ਵੀ ਥੋੜ੍ਹੀਆਂ ਢੇਰੀਆਂ ਆਈਆਂ ਨੇ, 2765 ਰੁਪਏ ਤੱਕ ਰਾਜਪੁਰਾ ਦੇ ਵਿੱਚ 1509 ਵਿਕੀ ਆ। ਇਹ ਸੀ ਪੰਜਾਬ ਦੇ ਵਿੱਚ ਅਤੇ ਹਰਿਆਣਾ ਦੀਆਂ ਮੰਡੀਆਂ ਦੇ ਵਿੱਚ ਬਾਸਮਤੀ ਦੇ ਰੇਟ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।